ਦੋ ਦਿਨ ਪਹਿਲਾਂ ਮੀਡੀਆ ਦੇ ਨਾਲ ਬਹੁਤ ਵੱਡੇ ਅਹ, ਹਿੱਸੇ ਨਾਲ ਇਹ ਗੱਲ ਹੋਈ ਆ। ਉੱਥੋਂ ਭਗਵੰਤ ਮਾਨ ਨੇ ਆਪਣੇ ਅਫਸਰਾਂ ਦੀ ਡਿਊਟੀ ਲਾ ਕੇ ਵੀ ਜਿਹੜੀਆਂ ਵੀ ਜਿਹਨੂੰ ਵੀ, ਕਿਉਂਕਿ ਮੀਡੀਆ ਪੰਜਾਬ 'ਚ ਆ ਜਿਹੜਾ, ਉਹ ਕੁਦਰਤੀ ਗੱਲ ਆ, ਸਰਕਾਰ ਦੇ ਨਾਲ ਜੁੜੇ ਹੁੰਦੇ ਆ, ਤੇ ਇਹ ਕਿਹਾ ਵੀ ਤੁਹਾਨੂੰ ਸਭ ਨੂੰ ਅਸੀਂ ਐਡ ਦੇਣੀਆਂ ਬੰਦ ਕਰਾਂਗੇ, ਤੁਹਾਡੇ ਚੈਨਲ ਬੰਦ ਕਰਾਂਗੇ, ਤੇ ਉਹਨਾਂ ਨੂੰ ਝੂਠੇ ਨਾਂ ਤੇ, ਕੋਈ ਝੂਠੇ ਇੰਗਲਿਸ਼ ਦੇ ਨਾਂ ਦੇ ਚੈਨਲ ਬਣਾ ਕੇ, ਕੋਈ ਹੋਰ ਚੈਨਲ ਬਣਾ ਕੇ, ਉਹਨਾਂ ਨੂੰ ਸਾਰਿਆਂ ਸਾਡੇ ਪੰਜਾਬੀ ਮੁੰਡਿਆਂ ਨੂੰ, ਨੌਜਵਾਨਾਂ ਨੂੰ ਯੂਜ਼ ਕਰਨ ਲਈ, ਆਪਦੇ ਨਹੀਂ ਵੀ ਤੂੰ ਆਪ ਕਰ ਲੈ ਭਾਈ ਜਿੱਥੋਂ ਵੀ ਲਿਆਉਣੇ ਆ ਬੰਦੇ, ਤੂੰ ਪੰਜਾਬ ਦਿਆਂ ਨੂੰ ਕਿਉਂ ਇਹ ਕਰ ਰਹੇ ਆ? ਪਰ ਸਰਕਾਰ ਆ ਉੱਥੇ, ਉਹ ਵਿਚਾਰੇ ਉਰੇ ਆ ਗਏ ਤੇ ਉਹਨਾਂ ਨੂੰ ਝੁੱਗੀਆਂ 'ਚ ਉੱਥੇ ਉਹਨਾਂ ਨੂੰ ਵਾੜਿਆ, ਤੇ ਉਹ ਤਾਂ ਪਛਾਣੇ ਹੀ ਜਾਣੇ ਸੀ ਵੀ ਪੰਜਾਬ ਦੇ ਮੁੰਡੇ ਆ। ਤੇ ਉਹ ਦੂਜੇ ਕੈਂਡੀਡੇਟਾਂ ਨੇ, ਹੋਰਾਂ ਨੇ ਉਹਨਾਂ ਦੀ ਸ਼ਿਕਾਇਤ ਕੀਤੀ, ਉੱਥੇ ਲੋਕਾਂ ਨੇ ਸ਼ਿਕਾਇਤ ਕੀਤੀ ਵੀ ਇਹ ਲੋਕ ਕੌਣ ਆ ਗਏ, ਤੇ ਮੁੜ ਕੇ ਉਹ ਪੁਲਿਸ ਕੋਲ ਫੜੇ ਗਏ। ਬੜੀ ਵੱਡੀ ਵਿਪਤਾ ਜਿਹੜੀ ਆ ਉਹ ਸਾਡੇ ਮੀਡੀਆ ਦੇ ਕਰਮਚਾਰੀਆਂ ਨੂੰ, ਜਿਹੜੇ ਜੌਬ ਕਰਦੇ ਸੀ, ਉਹਨਾਂ ਨੂੰ ਉੱਥੇ ਤਕਲੀਫ ਆਈ। ਤੇ ਇਹ ਕੇਜਰੀਵਾਲ ਕਰਕੇ ਆਪਾਂ ਰਿਸਕ ਕਿਉਂ ਲੈ ਰਹੇ ਹਾਂ? ਹੁਣ ਗੱਲ ਇੰਨੀ ਆ, ਅੱਜ ਛੇ ਵਜੇ ਪੰਜ ਵਜੇ ਜਿਹੜੀ ਆ ਉਹ ਕੰਪੇਨ ਜਿਹੜੀ ਆ ਬਿਲਕੁਲ ਖਤਮ ਹੋ ਜਾਣੀ ਆ। ਪਰ ਮੇਰੀ ਬੇਨਤੀ ਆ, ਕਿਉਂਕਿ ਸਰਕਾਰ ਆ, ਐਮਐਲਏ ਨੇ, ਮੇਅਰ ਨੇ, ਕਾਉਂਸਲਰ ਨੇ, ਸਾਰਿਆਂ ਨੇ ਆਪਣੇ ਬੰਦੇ ਆ ਜਿਹੜੇ ਉਹ ਪੰਜਾਬ ਤੋਂ ਆਮ ਆਦਮੀ ਪਾਰਟੀ ਨੇ ਉਰੇ ਲਿਆਂਦੇ ਹੋਏ ਆ। ਤੇ ਜੋ ਮੈਨੂੰ ਇਹ ਦੱਸਿਆ ਗਿਆ ਏ ਵੀ ਇਸ ਬੰਦੇ ਨੇ ਜਾਣ ਕੇ ਆਪ ਉਹਨਾਂ ਦੀਆਂ ਡਿਊਟੀਆਂ ਉਹਨਾਂ ਨੂੰ ਜਾਣ ਨਹੀਂ ਦੇਣਾ, ਰਾਤ ਉਰੇ ਰੱਖ ਕੇ ਤੇ ਮੁੜ ਕੇ ਰੇਡਾਂ ਪਵਾਉਣੀਆਂ ਏ। ਇਹ ਭਗਵੰਤ ਮਾਨ ਨੂੰ ਸਾਰਾ ਕੁਝ ਪਤਾ ਏ ਤੇ ਇਹਦੇ ਮੰਤਰੀਆਂ ਨੂੰ ਸਾਰਾ ਕੁਝ ਪਤਾ, ਐਮਐਲਏ ਨੂੰ ਪਤਾ। ਐਮਐਲਏ ਦੇ ਕਹਿਣ ਤੇ ਉਰੇ ਕੋਈ ਬੰਦਾ ਨਾ ਰਹੇ। ਜਦੋਂ ਫੜੇ ਗਏ electioncommission ਵੱਲੋਂ, ਇਹਨਾਂ ਨੇ ਇਹ ਦਿਖਾਉਣਾ ਵੀ ਦੇਖੋ ਜੀ ਸਿੱਖਾਂ ਨਾਲ, ਪੰਜਾਬੀਆਂ ਨਾਲ ਉਰੇ ਆਹ ਧੱਕਾ ਹੋ ਰਿਹਾ। ਮੇਰੀ ਹੱਥ ਜੋੜ ਕੇ ਬੇਨਤੀ ਆ ਮੇਰੇ ਸਾਰੇ ਪੰਜਾਬੀ ਭਰਾਵਾਂ ਨੂੰ, ਜਿਨ੍ਹਾਂ ਦੀ ਵੋਟ ਨਹੀਂ ਗਈ ਉਰੇ, ਉਹ ਬਿਲਕੁਲ ਵੀ ਉਰੇ ਪੰਜ ਵਜੇ ਤੋਂ ਬਾਅਦ ਨਾ ਰਹਿਣ। ਜਿਹੜੇ ਕਾਉਂਸਲਰ ਨੇ ਉਹਨਾਂ ਨੂੰ ਧੱਕੇ ਨਾਲ ਮਨਾ ਕੇ ਉਰੇ ਰੱਖ ਰਹੇ ਆ ਅਲੱਗ-ਅਲੱਗ ਜਗ੍ਹਾ ਤੇ। ਤੇ ਇਹ ਸਾਰੀ ਇਨਫੋਰਮੇਸ਼ਨ ਆ ਜਿਹੜੀ, ਕਿਉਂਕਿ ਹਰ ਜਗ੍ਹਾ ਤਾਂ ਕੈਮਰੇ ਲੱਗੇ ਆ, ਉਹ ਸਾਰੀ ਜਿਹੜੀ ਆ electioncommission police ਕੋਲ ਉਹ ਜਿਹੜੇ ਆ ਉਹ ਕੈਮਰਿਆਂ ਦੇ ਰਾਹੀਂ ਹਰ ਗੱਲ ਦੇਖੀ ਜਾ ਰਹੀ ਆ। ਤੇ ਮੁੜ ਕੇ ਨੁਕਸਾਨ ਆ ਜਿਹੜਾ ਆਪਣਾ ਹੋਊਗਾ, ਐਫ ਆਈ ਆਰ ਆਪਣੇ ਤੇ ਦਰਜ ਹੋਣਗੀਆਂ। ਇਹਦਾ ਸਿਰਫ ਇਹ ਸਟੰਟ ਆ ਇਹਨੇ ਕਰਨਾ ਵੀ ਦੇਖੋ ਜੀ ਆਹ ਪੱਗ ਵਾਲਿਆਂ ਨਾਲ, ਪੰਜਾਬੀਆਂ ਨਾਲ ਉਰੇ ਆਹ ਧੱਕਾ ਹੋ ਰਿਹਾ। ਇਸ ਕਰਕੇ ਮੇਰੇ ਵੀਰੋ, ਜਿੰਨੀ ਕੰਪੇਨ ਜਿਹੜੀ ਪਾਰਟੀ ਲਈ ਕਰਨੀ ਸੀ ਉਹ ਬਹੁਤ ਵਧੀਆ ਰਹੀ, ਤੇ ਹੁਣ ਆਪਾਂ ਇੱਥੋਂ ਬਚੀਏ ਇਹਨਾਂ ਦੇ ਹੱਥਕੰਡਿਆਂ ਤੋਂ, ਪੋਲੀਟੀਕਲ ਲੜਾਈ ਤੋਂ, ਆਪਾਂ ਆਪਣੇ ਜਿਹੜੇ ਘਰਾਂ 'ਚ ਉਹ ਵਾਪਸ ਜਾਈਏ। ਮੈਂ ਇੰਨੀ ਅਪੀਲ ਕਰਨ ਲਈ ਤੁਹਾਡੇ ਮੂਹਰੇ ਹੋਇਆ ਸੀ ਵੀ, ਪਰ ਇਹਦੀ ਹੱਥਕੰਡੇ ਨੇ ਵੀ ਉਰੇ ਰੱਖ ਕੇ, ਕਿਉਂਕਿ ਬਹੁਤ ਘਬਰਾਇਆ ਹੋਇਆ, ਇਹ ਬਹੁਤ ਝੂਠਾ ਮਕਾਰ ਬੰਦਾ ਹੈ। ਉਰੇ ਤਾਂ ਜੋ ਇਹਨੇ ਗੰਦ ਪਾਇਆ ਹੀ ਹੋਇਆ ਦਿੱਲੀ 'ਚ ਤੁਸੀਂ ਦੇਖਿਆ, ਪਰ ਆਪਾਂ ਪੰਜਾਬੀ ਇਹਦੇ ਟਰੈਪ 'ਚ ਨਾ ਆਈਏ, ਉਰੇ ਐਫ ਆਈ ਆਰ ਦਰਜ, ਉਰੇ ਪਰਚੇ ਦਰਜ ਨਾ ਕਰਾਈਏ।